ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel FATEH dairy farm ਤੇ ਤੁਹਾਡਾ ਸਵਾਗਤ ਹੈ ਸਾਰੇ ਵੀਰਾਂ ਦਾ। ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈ ਪਿੰਡ ਚਾਟੀਵਿੰਡ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਾਂ ਪਹੁੰਚੇ ਹਾਂ ਸੰਧੂ ਫਾਰਮ ਜਿੰਦੇ ਵੀਰ ਦੇ ਕੋਲ। ਅੱਜ ਵੀਰ ਨੇ ਬਹੁਤ ਸੋਹਣੀਆਂ ਦੋ ਗਾਂ ਵਿਕਾਊ ਕੀਤੀਆਂ ਨੇ। ਕੀ ਡਿਟੇਲ ਹੈ, ਕੀ ਪ੍ਰਾਈਸ ਤੁਹਾਡਾ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਕਿਉਂਕਿ ਵੀਡੀਓ ਹੋਰ ਕਿਸੇ ਵੀਰ ਭਰਾ ਪਹੁੰਚ ਸਕੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਇੱਥੇ ਇੱਕ ਡੰਗ ਦੇ, ਦੋ ਡੰਗ ਦੇ ਚਵਾਈ ਕਰਕੇ ਟਿੱਪ ਧਰ ਕੇ ਤਸੱਲੀ ਕਰਕੇ ਖਰੀਦੋ ਪਸ਼ੂ।
ਲੈ ਲੈ ਉਧਰ ਬੰਨ ਪਰਲੇ ਬੰਨੇ।
ਤੇ ਉਹ ਆਪਾਂ ਵੀਰ ਨਾਲ ਗੱਲ ਕਰਦੇ ਹਾਂ, ਇਹਨਾਂ ਕਰਮਾਂ ਦੀ ਡਿਟੇਲ ਕੀ ਹੈ। ਸਤਿ ਸ਼੍ਰੀ ਅਕਾਲ ਸਿੰਘ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਸੁਣਾਓ ਕੀ ਹਾਲ ਜੀ?
ਹੋਰ ਪਰਿਵਾਰ ਠੀਕ ਠਾਕ ਆ?
ਸਭ ਵਧੀਆ, ਕਿਰਪਾ ਜੀ।
ਤੇ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀ ਜੀ ਆਪਣਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ ਆ ਤੇ ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਪੈਂਦਾ ਵੀਰ ਜੀ ਆਪਣਾ।
ਹਾਂਜੀ, ਠੀਕ ਆ। ਕਰਵਾਲੀ ਪਿੰਡ ਤੇ ਨਾਲ ਚਟਨੀ ਪੈ ਜਾਂਦਾ ਵਾ।
ਹਾਂਜੀ, ਨਾਲ ਵੀ ਜੀ ਚਾਟੀਵਿੰਡ ਨਾਲ ਨਾਲ ਹੀ ਆ ਜੀ, ਕਿਲੋ ਕਿਲੋਮੀਟਰ ਦਾ ਫਰਕ ਆ।
ਠੀਕ ਆ।
ਹਾਂਜੀ,
ਤੇ ਅੱਜ ਆਪਣੇ ਗਾਂ ਕਿੰਨੇ ਵਿਕਾਊ ਆ?
ਆਪਣੇ ਕੋਲ ਦੋ ਆ ਵੀਰ ਜੀ।
ਦੋ ਆ।
ਹਾਂਜੀ,
ਤੇ ਆਹ ਇੱਕ ਮੈਂ ਗਾਂ ਕਾਲੀ ਆ,
ਇਹ ਵੀ ਜੀ ਪੰਜਾਂ ਮਹੀਨਿਆਂ ਦੀ ਗੱਭਣ ਜੇ।
ਪੰਜਾਂ ਮਹੀਨੇ ਗੱਭਣ ਚੱਕ ਪਾਸ, ਦੋ ਚਾਰ ਕਿਲੋ, ਦੋ ਟਾਈਮ ਇੱਕ ਟਾਈਮ।
ਹਾਂਜੀ, ਦੁੱਧ ਚਾਰ ਕਿਲੋ ਜੀ। ਹਾਂਜੀ ਵੀਰ ਜੀ, ਉਹ ਅਗਲੇ ਦੀ ਮਰਜ਼ੀ, ਭਾਵੇਂ ਦੋ ਟਾਈਮ ਚੋਈ ਜਾਵੇ, ਹੁਣ ਭੱਜਣ ਦੀ ਰੁੱਤ ਆ, ਕੋਈ ਮਹੀਨਾ ਦੁੱਧ ਦੇ ਜੂਗੀ।
ਠੀਕ ਆ। ਤੇ ਥਾਂ ਥੁਣ ਓਕੇ ਆ?
ਹਾਂ, ਹੁਣ ਓਕੇ ਜੀ।
ਖੋਲੀ ਇਹਨੂੰ ਮਾੜਾ ਜਿਹਾ।
ਲਓ ਵੀ ਜੀ,
ਲਓ ਜੀ ਮਿੱਤਰੋ, ਜੈਡ ਬਲੈਕ ਗਾਂ ਜੇ। ਸੂਆ ਕਿੰਨਾ ਸੂ ਕੇ ਵਰਗੀ ਏ?
ਉਹ ਐਤਕੀ ਵੀਰ ਜੀ ਦੇਖਣ ਨੂੰ ਤੇ ਦੂਜਾ ਸੂਣਾ, ਪਰ ਸੂਹ ਤੀਜਾ ਜੀ।
ਲਓ ਜੀ ਮਿੱਤਰੋ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਗਾਂ, ਰਾਜੀ ਗਾਂ ਜੇ।
ਹਾਂਜੀ, ਬਿਊਟੀ ਬੈਟੀ ਬਹੁਤ ਵਧੀਆ, ਰਾਜੀ ਰੂਜੀ ਚੰਗੀ ਹੈ।
ਬਾਡੀ ਸਟਰਕਚਰ ਦਾ ਬਹੁਤ ਪਿਆਰਾ, ਲੰਬੀ ਲੈਂਥ, ਤੋਰ ਚਾਲ ਤੁਹਾਡੇ ਸਾਹਮਣੇ, ਥਣ ਬਹੁਤ ਲੱਗਾ ਮੁੱਠੀ ਵਾਲਾ। ਪੰਜਾਂ ਮਹੀਨੇ ਚੈੱਕ ਪਾਸ ਗੱਭਣ ਜੇ। ਰੋਕਿਓ ਮਾੜਾ ਜਿਹਾ। ਲਓ ਜੀ ਮਿੱਤਰੋ, ਜੈਡ ਬਲੈਕ ਗਾਂ ਜੇ, ਉੱਚਾ ਲੰਮਾ ਕੱਦ ਕਾਠ, ਲੰਬੀ ਲੈਂਥ ਆ, ਫੇਸ ਕੁਆਲਿਟੀ ਬਹੁਤ ਸੋਹਣੀ ਤੇ ਥਣ ਅੰਦਰ ਚੈੱਕ ਕਰ ਲਓ, ਥਣ ਬਹੁਤ ਲੱਗਾ ਪਿਆਰਾ। ਪੂਰਾ ਪੂਰਾ ਭਾਈ ਕਰ ਲਾਂਗੇ ਹੁਣ, ਜਾਣ ਦੋ ਇਹਨੂੰ। ਇੱਕ ਵਾਰ ਫੇਰ ਵੇਖ ਲਓ ਤੋਰ ਚਾਲ, ਫੇਸ ਕੁਆਲਿਟੀ। ਤੇ ਸੰਧੂ ਕੀ ਕਰਦੇ ਆ ਮੁੱਲ ਆਪਾਂ ਸਹੀ ਸੀ ਬਿਲਕੁਲ,
ਇਹ ਆਪਾਂ ਚੌਵੀ ਹਜ਼ਾਰ ਦੀ ਵੱਛੀ ਦੇਣੀ ਹੈ।
ਤੇ ਵਿੱਚੋਂ ਕੇ ਮਾਨਤਾਨ।
ਆਏਗਾ ਇਹਦਾ ਮੌਕੇ ਤੇ ਹੋਊਗਾ ਵੀਰ ਜੀ।
ਲਓ ਵੀ ਮਾਨਤਾਨ ਮੌਕੇ ਤੇ ਹੋ ਕੀਤਾ ਜਾਊਗਾ। ਤੇ ਚੌਵੀ ਹਜ਼ਾਰ ਪ੍ਰਾਈਜ਼ ਆ।
ਵੱਛੀ ਰਾਜੀ ਆ, ਗੁੰਦੀ ਗੰਦੀ ਆ ਵੀਰ ਜੀ, ਕੋਈ ਉਹੋ ਜਿਹੀ ਨਹੀਂ, ਠੰਡੀ ਠੰਡੀ ਵੱਛੀ।
ਗੁੰਦਵਾ ਸਰੀਰ ਕੇ। ਠੀਕ ਠੀਕ ਹੈ। ਤੇ ਥਾਂ ਤੋਂ ਚਾਰੇ ਓਕੇ ਨਾ?
ਹਾਂਜੀ, ਵਿਖਾਇਓ ਮਾੜਾ ਜਿਹਾ ਥੱਲੇ। ਓਕੇ ਓਕੇ ਵੀਰ ਜੀ, ਆਪਾਂ ਇੱਥੇ ਚੈੱਕ ਕਰਾ ਕੇ ਦੇਣੀ ਆ, ਆਪਾਂ ਉਦਾਂ ਦੇਣੀ ਨਹੀਂ ਵੀਰ ਜੀ।
ਲਓ ਮਿੱਤਰੋ, ਪੰਜਾਂ ਮਹੀਨਾ ਚੈੱਕ ਪਾਸ ਗੱਭਣ ਜੇ।
ਹਾਂਜੀ, ਆਹ ਵੀਰ ਜੀ ਵੱਛੀ ਲਈ ਆਪਾਂ ਪੈਂਤੀ ਹਜ਼ਾਰ ਦੀ, ਦੁੱਧ ਪੰਦਰਾਂ ਕਿਲੋ ਤੇ ਇਹਦੇ ਵਾਲੇ ਥਣ ਪਸਮਾ ਪੈ ਗਿਆ ਸੀ ਤੇ ਥਣ ਘਟ ਗਿਆ ਤੇ ਉਹਦੇ ਧਾਰਾਂ ਆਉਂਦੀਆਂ ਪੰਦਰਾਂ।
ਹਾਂਜੀ ਹਾਂਜੀ, ਘਟ ਗਿਆ ਜਾਣੀ ਕਿ। ਅੱਛਾ ਅੱਛਾ, ਅਗਲੇ।
ਆਪਾਂ ਤਿੰਨ ਕਹਿ ਕੇ ਦੇਣੇ, ਮਾੜਾ ਥਣ ਤੁਹਾਨੂੰ ਵਿਖਾ ਦਿਓ ਇੱਥੋਂ।
ਲਓ ਜੀ ਮਿੱਤਰੋ, ਥਣ ਚੈੱਕ ਕਰ ਲਓ।
ਆਪਾਂ ਤਿੰਨ ਕਹਿ ਕੇ ਦੇਣੇ।
ਆਹ ਥਣ ਅਗਲਾ ਬਹਿਣੀ ਵਾਲਾ।
ਉਹ ਪਰਲਾ ਅਗਲਾ ਉਧਰਲਾ ਉਹ ਵੀ ਵਿਖਾ ਦਿੰਦੇ ਆ।
ਉਹ ਲਓ ਮਿੱਤਰੋ, ਆਹ ਮਗਰ ਵੱਛੀ ਜੇ,
ਮਗਰ ਵੱਛੀ ਹੈ ਵੀਰ ਜੀ। ਹਾਂਜੀ, ਥਣ ਇਹਦਾ ਅਗਲਾ ਜੀ।
ਥਣ ਅਗਲਾ ਜੇ। ਫੇਸ ਕੁਆਲਿਟੀ ਚੈੱਕ ਕਰ ਲਓ ਤੇ ਆਪਣੀ ਸਮਝ ਆਊ ਕੋਈ।
ਹੂੰ,
ਤੇ ਵੇਖ ਲਓ ਸੂਈ ਕਦੋਂ ਦੀ ਆ।
ਇਧਰੋਂ ਵਿਖਾ ਦਿਓ ਮਾੜਾ ਜਿਹਾ।
ਆਹ ਵੀ ਚੈੱਕ ਕਰ ਲਓ, ਥਣ ਅਗਲਾ ਹੀ ਬਹਿਣੀ ਵਾਲਾ ਜੀ।
ਥਣ ਅਗਲਾ ਜੀ ਇਹਦਾ। ਹਾਂਜੀ,
ਲੈ ਖੋਲੋ ਮਾੜਾ ਇਹਨੂੰ।
ਸੂਆ ਕਿਹਨੂੰ ਓਏ?
ਸੂਆ ਵੀਰ ਜੀ ਇਹ ਵੀ ਦੂਜਾ ਤੀਜਾ ਹੀ ਹੋਊ।
ਦੂਜਾ ਤੀਜਾ। ਲਓ ਵੀ ਮਿੱਤਰੋ, ਇਹਦਾ ਚੈੱਕ ਕਰੋ ਅਡਰ ਥਣ, ਫੇਸ ਕੁਆਲਿਟੀ, ਤੋਰ ਚਾਲ। ਗਾਂ ਵੀ ਸੁਨੱਖੀ ਗਾਂ ਵਾ। ਖਿਲਾਰੋ ਮਾੜਾ ਜਿਹਾ। ਲਓ ਮਿੱਤਰੋ, ਇੱਕ ਵਾਰ ਫੇਰ ਚੈੱਕ ਕਰ ਲਓ, ਤਸੱਲੀ ਕਰੋ ਆਪਣੀ। ਆਹ ਥਣ ਜੇ ਬਹਿਣੀ ਮਲ ਥੋੜ੍ਹੀਆਂ ਧਾਰਾਂ ਘੱਟ ਵੀਰ ਕਹਿੰਦਾ, ਬਾਕੀ ਥਣ ਤਣਾ ਓਕੇ ਆ। ਫੇਸ ਕੁਆਲਿਟੀ ਚੈੱਕ ਕਰੋ, ਇਧਰ ਆਪਾਂ ਚੈੱਕ ਕਰ ਲਓ। ਥਣ ਹਵਾਨਾ ਬਹੁਤ ਸਾਫ਼ ਜੀ।
ਚਵਾਈ ਚੂਈ ਤੇ ਬੜੀ ਲੱਗੀ ਵੀਰ ਜੀ, ਚੋਣ ਚਾਣ ਬੜੀ ਆ, ਦੋ ਦਸ ਕਿਲੋ ਇੱਥੇ ਦੋ ਟਾਈਮ ਚਵਾ ਕੇ ਦਾਂਗੇ ਆਪਾਂ।
ਚਵਾਈ ਓਕੇ, ਯਾਨੀ ਕਿ ਥਣ ਹੀ ਬਹੁਤ ਪਿਆਰਾ ਲੱਗਾ ਨੂੰ। ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਆ।
ਹਾਂਜੀ ਵੀਰ ਜੀ।
ਫਤਿਹ ਸਿੰਘ। ਜ਼ੁਕਾਮ ਹੋਇਆ ਜੀ। ਹਾਂਜੀ ਸੰਧੂ ਸਾਹਿਬ, ਕੀ ਕਰਦੇ ਮੁੱਲ ਪਤਾ?
ਉਹ ਲਈ ਤੇ ਵੀਰ ਜੀ ਬੱਤੀ ਹਜ਼ਾਰ ਦੀ ਸੀ, ਹੁਣ ਪੰਜੀ ਦੇ ਦਈਏ।
ਹਾਂਜੀ, ਪੰਜੀ ਅੱਧੇ ਕੋਈ ਕਰਨਾ ਮਾ ਵਿੱਚੋਂ।
ਆਏਗਾ ਇਹਦਾ ਕਰਾਂਗੇ, ਜਿਹੜਾ ਆਊਗਾ ਉਹਦਾ ਕਰਦਾ ਏ।
ਲਓ ਵੀ ਕੋਈ ਵੀਰ ਭਰਾ ਹੋਵੇ ਤੇ ਖੁੱਲਾ ਮਾਨਤਾਨ ਕੀਤਾ ਜਾਊਗਾ।
ਹਾਂ, ਦੁੱਧ ਡੇਢ ਮਹੀਨੇ ਜੇ ਦੋ ਜਣੇ ਪੈਸੇ ਪੂਰੇ ਕਰ ਜਾਣੇ, ਇੰਨੇ ਦਾ ਆਉਂਦਾ ਵੀ ਕੱਖ ਨਹੀਂ ਵੀਰ ਜੀ।
ਹਾਂਜੀ ਹਾਂਜੀ, ਇੱਕ ਵਾਰ ਫੇਰ ਚੈੱਕ ਕਰ ਲਓ ਦੋਵੇਂ, ਆਹ ਦੋਵੇਂ ਗਾਵਾਂ ਆ, ਚਿੱਟੀ ਤੇ ਅੱਜ ਬਲੈਕ ਜੇ। ਸਾਰੇ ਵੀਰਾਂ ਬਾਬਾ ਧੰਨਵਾਦ ਤੇ ਆਪਾਂ ਨੂੰ।